waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਕ ਭੈਣ ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਗੁੰਮ ਹੋ ਗਈ ਆ। ਘਰੋਂ ਤਿੰਨ ਬੱਚੇ ਆ, ਦੋ ਬੇਟੀਆਂ ਤੁਸੀਂ ਦੇਖੋ ਨਿੱਕੀਆਂ ਨਿੱਕੀਆਂ ਅਪੀਲ ਕਰ ਰਹੀਆਂ ਉਹ ਵੀ। ਪਹਿਲਾਂ ਉਹਨਾਂ ਦੀ ਅਪੀਲ ਸੁਣੋ ਬੱਚੀਆਂ ਦੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਡੀ ਮੰਮੀ 8 ਤਰੀਕ 9ਵਾਂ ਮਹੀਨਾ 2025 ਨੂੰ ਫਿਰੋਜ਼ਵਾਲ ਤੋਂ ਮੋਗੇ ਦਵਾਈ ਲੈਣ ਗਈ ਸੀ, ਬਲਕਿ ਹਲੇ ਤੀਕਰ ਘਰੇ ਵਾਪਸ ਨਹੀਂ ਆਏ। ਜਿਸ ਭੈਣ ਭਰਾ ਨੇ ਦੇਖਿਆ ਹੋਵੇ, ਜ਼ਰੂਰ ਸਾਨੂੰ ਦੱਸਿਓ। ਸਾਡਾ ਮੰਮੀ ਬਿਨਾਂ ਜੀਅ ਨਹੀਂ ਲੱਗਦਾ ਪਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜਿਵੇਂ ਬੱਚੀਆਂ ਨੇ ਬੇਨਤੀ ਕੀਤੀ ਆ ਵੀ ਸਾਡੀ ਮੰਮੀ ਘਰੇ ਆ ਜਾਵੇ, ਸਾਡੀ ਮੰਮੀ ਨੂੰ ਲੱਭ ਦਿਓ, ਤਾਂ ਆਪਾਂ ਸਾਰੇ ਰਲ ਕੇ ਜੇ ਕੋਸ਼ਿਸ਼ ਕਰੀਏ ਤਾਂ ਉਸ ਭੈਣ ਨੂੰ ਆਪਾਂ ਉਹਨਾਂ ਦੇ ਬੱਚਿਆਂ ਤੱਕ ਪਹੁੰਚਾ ਸਕਦੇ ਹਾਂ। ਗੁਰਬਾਜ ਸਿੰਘ ਆ, ਇਹ ਬੇਟਾ ਨਿੱਕਾ ਜਿਹਾ ਉਹਦਾ ਤੇ ਦੋ ਬੇਟੀਆਂ ਘਰੇ। ਅੱਜ ਪਰਿਵਾਰ ਹੱਥ ਜੋੜੀ ਖੜਾ ਰੋ ਰਿਹਾ ਆਪਣੀ ਉਸ ਘਰ ਦੀ ਮੈਂਬਰ ਨੂੰ ਜਿਹਦੇ ਤਿੰਨ ਬੱਚੇ ਆ ਤੇ ਜਿਹੜੀ 13 ਸਾਲ ਹੋ ਗਏ ਸੀ ਵਿਆਹ ਕੇ ਆਈ ਨੂੰ ਇਸ ਘਰ 'ਚ, ਤੇ ਬੜਾ ਪਾਠ ਕਰਨ ਵਾਲੀ ਬੜੀ ਇੱਕ ਚੰਗੀ ਲੇਡੀ ਸੀ ਔਰ ਆਪਣਾ ਵਧੀਆ ਪਰਿਵਾਰ ਪਾਲ ਰਹੀ ਸੀ। ਕੋਈ ਲੜਾਈ ਝਗੜਾ ਨਹੀਂ। ਉਹਦੇ ਪੇਕਿਆਂ ਵੱਲੋਂ ਵੀ, ਉਹਦੇ ਮਾਮਾ ਜੀ ਵੀ ਖੜੇ ਆ, ਉਹਦੇ ਦਿਓਰ ਜੇਠ ਵੀ ਖੜੇ ਆ। ਤੁਸੀਂ ਉਹਨਾਂ ਦੇ ਸੱਸ ਹੋ?
ਹਾਂਜੀ।
ਸੱਸ ਖੜੀ ਆ। ਤੇ ਹੁਣ ਘਰੇ ਛੋਟੇ ਬੱਚੇ ਕਰਕੇ ਹਸਬੈਂਡ ਵੀ ਘਰੇ ਆ, ਉਹ ਡਿਪਰੈਸ਼ਨ ਚਲਿਆ ਗਿਆ, ਟੈਨਸ਼ਨ ਲਈ ਜਾਂਦਾ, ਰੋਈ ਜਾਂਦਾ, ਮਤਲਬ ਕੋਈ ਸੂਹ ਨਹੀਂ ਮਿਲ ਰਹੀ। 8 ਤਰੀਕ ਦੀ ਭੈਣ ਗਈ ਹੋਈ, ਅੱਜ 14 ਤਰੀਕ ਹੋ ਗਈ ਆ। ਆ 6 ਦਿਨਾਂ ਦੇ ਵਿੱਚ ਕੁਝ ਪਤਾ ਹੀ ਨਹੀਂ ਲੱਗ ਰਿਹਾ ਵੀ ਗਈ ਕਿੱਥੇ ਆ। ਘਰੋਂ ਦਵਾਈ ਲੈਣ ਗਈ ਸੀ, ਸਹੁਰਾ ਬੱਸ ਚੜਾ ਕੇ ਆਇਆ ਸੀ ਜਾ ਕੇ ਵੀ ਚੱਲ ਦਵਾਈ ਲੈ ਕੇ, ਅੱਗੇ ਵੀ ਲੈ ਕੇ ਆਉਂਦੀ ਸੀ ਦਵਾਈ, ਤੇ ਮੋਗੇ ਵਾਲੀ ਬੱਸ ਚੜ੍ਹੀ ਆ ਪਿੰਡੋਂ, ਬਾਕਰਵਾਲ ਪਿੰਡ ਆ ਬਾਪੂ ਗੋਪਾਲ ਵਾਲਾ, ਔਰ ਮੋਗੇ ਬੱਸ ਅੱਡੇ ਦੇ ਵਿੱਚ ਗਈ ਆ। ਉਦੋਂ ਗਾਂਹ ਅੰਦਰ ਬੱਸ ਅੱਡੇ ਦੇ ਸੀਸੀਟੀਵੀ ਕੈਮਰੇ ਚੱਲਦੇ ਨਹੀਂ ਸੀ, ਬੰਦ ਸੀ ਇਹ ਕਹਿੰਦੇ। ਉੱਥੋਂ ਪਤਾ ਹੀ ਨਹੀਂ ਲੱਗਿਆ ਦੂਸਰੀ ਬੱਸ 'ਚ ਕੋਈ ਬਿਠਾ ਕੇ ਲੈ ਗਿਆ ਜਾਂ ਕੋਈ ਉਹਨੂੰ ਕਿਵੇਂ ਕੀ ਹੋਇਆ। ਇਹ ਸਾਰੀਆਂ ਗੱਲਾਂ ਹੀ ਆ, ਇਹ ਅੰਦਾਜ਼ੇ ਹੀ ਆ ਆਪਣੇ ਵੀ ਕੀ ਹੋਇਆ, ਕਿਵੇਂ ਹੋਇਆ, ਕਿੱਥੇ ਗਈ ਆ, ਕਿਉਂ ਗਈ ਆ। ਪਰ ਇੱਕ ਬੇਨਤੀ ਆ ਵੀ ਨਿੱਕੇ ਨਿੱਕੇ ਬੱਚੇ ਨੇ ਤਿੰਨ ਘਰੇ ਤੇ ਪਰਿਵਾਰ ਪੂਰਾ ਹੱਥ ਜੋੜੀ ਖੜਾ, ਔਰ ਦੋਨੇ ਪਰਿਵਾਰ, ਕੁੜੀ ਵਾਲਿਆਂ ਦਾ ਪੇਕਾ ਪਰਿਵਾਰ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁੜੀ ਦੇ ਪੇਕੇ ਆ, ਪਿੰਡ ਹੈਗਾ
ਭਾਲਾ ਫਰਾਈਮਲ।
ਭਾਲਾ ਪ੍ਰੇਮ ਮੱਲ।
ਫਰਾਈਮਲ।
ਫਰਾਇਮਲ, ਉਹ ਪੇਕਿਆਂ ਦਾ ਪਿੰਡ ਆ ਤੇ ਸਹੁਰਿਆਂ ਦਾ ਪਿੰਡ ਬਾਪੂ ਗੋਪਾਲ ਵਾਲਾ ਵਾ, ਬਾਕਰ ਵਾਲਾ। ਤੇ ਆਪਾਂ ਕੋਸ਼ਿਸ਼ ਕਰੀਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਤੇ ਜੇ ਭੈਣ ਵੀ ਸਾਡੀ ਇਹ ਵੀਡੀਓ ਦੇਖਦੀ ਆ, ਭੈਣ ਦਾ ਨਾਂ ਹੈਗਾ ਮਨਦੀਪ ਕੌਰ। ਮਨਦੀਪ ਕੌਰੇ, ਜੇ ਤੂੰ ਸਾਡੀ ਵੀਡੀਓ ਦੇਖਦੀ ਆ ਭੈਣੇ, ਕਿਸੇ ਨਾ ਕਿਸੇ ਤਰੀਕੇ ਸਾਡੇ ਸੰਪਰਕ ਕਰ, ਸਾਡੇ ਨੰਬਰ ਦਿੱਤੇ ਹੋਏ ਆ ਹੇਠਾਂ, ਤੇਰੇ ਪਰਿਵਾਰ ਦਾ ਨੰਬਰ ਹੈਗਾ। ਕਈ ਵਾਰੀ ਆਪਾਂ ਮੋਬਾਈਲ 'ਚ ਹੀ ਨੰਬਰ ਸੇਵ ਹੁੰਦੇ ਆ, ਹੋ ਸਕਦਾ ਤੁਹਾਨੂੰ ਚੇਤੇ ਨਾ ਹੋਵੇ ਕਿਸੇ ਦਾ ਨੰਬਰ। ਤੁਸੀਂ ਕਿਸੇ ਇਹੋ ਜਿਹੀ ਥਾਂ ਤੇ ਖੜੇ ਹੋ ਜਾਂ ਬੈਠੇ ਹੋ, ਕਿਤੇ ਇਹੋ ਜਿਹੀ ਥਾਂ ਤੇ ਤੁਹਾਨੂੰ ਰੱਖਿਆ ਗਿਆ ਜਿੱਥੇ ਤੁਸੀਂ ਆਪਣੇ ਨਾਲ ਸੰਪਰਕ ਨਹੀਂ ਕਰ ਪਾ ਰਹੇ, ਹੇਠਾਂ ਤੁਹਾਡੇ ਪਰਿਵਾਰ ਦਾ ਵੀ ਨੰਬਰ ਦਿੱਤਾ ਸੀ, ਤੁਸੀਂ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਕੋਈ ਐਸੀ ਸਮੱਸਿਆ ਆਈ ਆ ਘਰ ਦੇ ਵਿੱਚ, ਕੋਈ ਗੁੱਸਾ ਗਿੱਲਾ, ਕੋਈ ਵੀ ਕੁਝ ਵੀ ਆ, ਪਰ ਹੁਣ ਤਾਂ ਇਹ ਸਾਡੇ ਸਾਰੇ ਅੰਦਾਜ਼ੇ ਹੀ ਆ, ਪਰ ਪਰਿਵਾਰ ਦੱਸਦਾ ਵੀ ਕੋਈ ਗੁੱਸਾ ਨਹੀਂ ਸੀ, ਕੋਈ ਗਿੱਲਾ ਨਹੀਂ ਸੀ, ਬਹੁਤ ਵਧੀਆ ਘਰ ਦੇ ਵਿੱਚ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੀ ਸੀ। ਉਹਦੇ ਜਦੋਂ ਬੇਟਾ ਹੋਇਆ ਸੀ, ਵੱਡੇ ਆਪਰੇਸ਼ਨ ਨਾਲ ਹੋਇਆ ਸੀ ਇਹ ਗੁਰਬਾਜ। ਆਪਰੇਸ਼ਨ ਉਦੋਂ ਹੋਣ ਤੋਂ ਬਾਅਦ ਕੋਈ ਸਮੱਸਿਆ ਆ ਜਾਂਦੀ ਸੀ ਥੋੜੇ ਟਾਈਮ ਬਾਅਦ, ਉਹਦੀ ਦਵਾਈ ਲੈਣ ਗਈ ਸੀ ਘਰੋਂ ਤੇ ਉਹ ਸਮੱਸਿਆ ਦੀ ਦਵਾਈ ਲੈਣ ਗਈ, ਵਾਪਸ ਹੀ ਨਹੀਂ ਆਈਗੀ। ਅੱਜ 6 ਦਿਨ ਹੋ ਗਏ ਆ। ਥਾਣੇ ਵੀ ਰਿਪੋਰਟ ਲਿਖਾਈ ਆ, ਰਿਸ਼ਤੇਦਾਰੀਆਂ ਵੀ ਸਾਰੀਆਂ ਛਾਣ ਮਾਰੀਆਂ। ਹੁਣ ਸਾਡੇ ਕੋਲੇ ਅੱਜ ਪਰਿਵਾਰ ਆਇਆ ਸੀ ਇੱਥੇ ਤੇ ਅਸੀਂ ਇਹ ਸੁਨੇਹਾ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਜੇ ਕੋਈ ਨਹੀਂ ਪਹਿਚਾਣਦਾ, ਜੇ ਕੋਈ ਪਹਿਚਾਣਦਾ ਤਾਂ ਸੰਪਰਕ ਕਰਿਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਗੱਲ ਨਹੀਂ ਵੀਰੇ, waheguru ਮਿਹਰ ਕਰਨਗੇ, ਜ਼ਰੂਰ ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਜਿੱਥੇ ਵੀ ਹੋਵੇ ਪਹਿਲਾਂ ਤਾਂ ਉਹ ਤੰਦਰੁਸਤ ਹੋਵੇ, ਠੀਕ ਹੋਵੇ ਨਾ, ਕੋਈ ਨੁਕਸਾਨ ਨਾ ਹੋਇਆ ਹੋਵੇ। ਬਾਕੀ waheguru ਕਿਰਪਾ ਕਰਨਗੇ, ਵਾਪਸ ਆ ਜਾਊਗੀ ਉਹ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਮੈਂ ਵੈਸੇ ਤਾਂ ਹਰਿਆਣੇ ਤੋਂ, ਪਰ ਅੱਜ ਮੈਂ ਬਾਕਰਵਾਲ ਪਿੰਡ ਤੋਂ ਆਇਆ, ਜ਼ਿਲ੍ਹਾ ਮੋਗੇ ਤੋਂ।
ਸਰਜੀਤ ਕੌਰ। ਘਰੋਂ ਉਹਨਾਂ ਨੇ ਧਾਰਮਿਕ ਮੇਰੀ ਨੂੰਹ ਸੀ, ਇੱਕ ਮੈਂ ਸੀ, ਉਹਦੇ ਪੇਟ ਤੋਂ ਦੋ ਜੀਆਂ ਨੇ ਜਨਮ ਨਹੀਂ ਦਿੱਤਾ। ਸਾਡੀਆਂ ਧੀਆਂ ਸੀ, ਧੀਆਂ ਵਾਂਗ ਹੀ ਸਾਨੂੰ ਮਾਂ ਪਿਓ ਵਾਂਗ ਹੀ ਸਮਝਦੀਆਂ ਸੀ। ਕੋਈ ਸਾਡੇ ਘਰ ਪ੍ਰੋਬਲਮ ਨਹੀਂ, ਧਾਰਮਿਕ ਪਰਿਵਾਰ ਹੈ ਸਾਡਾ ਸਾਰਾ। ਰਾਜੀ ਖੁਸ਼ੀ ਕਰੋਗੀ ਸਾਰੇ ਪਰਿਵਾਰ ਨੂੰ ਰੋਟੀ ਪਕਾ ਕੇ, ਬੱਚੇ ਕਾਲ ਅਕੈਡਮੀ ਤੋਰ ਕੇ, ਚਾਰ ਬਿਸਕੁਟ ਦੇ ਪੈਕਟ ਚਾਰ ਕਿੱਟਾਂ 'ਚ ਪਾ ਕੇ ਰਾਜੀ ਖੁਸ਼ੀ ਗਈ। ਅਸੀਂ 9:50 ਤੇ ਫਿਰੋਜ਼ ਵਾਲੇ ਚੜਾਈ ਹੈ ਜੀ। ਨਾਲ ਦੀਆਂ ਸਵਾਰੀਆਂ ਧਰਮਕੋਟ ਉਤਰ ਗਈਆਂ ਨੇ ਤੇ ਉਹ ਬਸ ਉਹ ਨਹੀਂ ਉਤਰੀ, ਜਾਣਾ ਹੀ ਮੋਗੇ ਸੀ। ਦਵਾਈ ਲੈਣ ਘਰੋਂ ਗਏ ਨੇ 8 ਤਰੀਕ ਸੋਮਵਾਰ, ਘਰ ਵਾਪਸ ਨਹੀਂ ਮੁੜੇ। ਕੋਈ ਥਾਣਾ ਅਸੀਂ ਨਹੀਂ ਛੱਡਿਆ, ਕੋਈ ਅਸੀਂ ਗੁਰੂ ਸਥਾਨ ਨਹੀਂ ਛੱਡਿਆ, ਪਰ ਸਾਨੂੰ ਮਿਲ ਨਹੀਂ ਰਹੀ। ਸਾਨੂੰ ਪਰ ਸਾਡੀ ਧੀ ਵਾਪਸ ਮਿਲ ਜੇ।